ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਵੱਡੇ ਭੈਣ ਭਰਾ ਤੇ ਛੋਟੇ ਭੈਣ ਭਰਾ ਨੂੰ ਸੁਜਾਤਾ ਰਾਣੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਭੈਣ ਭਰਾ ਮੇਰੇ ਨਿੱਕੇ ਵੱਡੇ ਸਾਰੇ ਤੰਦਰੁਸਤ ਹੋਵੋਗੇ। ਤੇ ਮੈਂ ਅੱਜ ਜਿਹੜਾ ਫਸਟ ਵਲੌਗ YouTube ਤੇ ਬਣਾਉਣ ਜਾ ਰਹੀ ਹਾਂ ਤੇ ਇਸ ਨੂੰ ਦੇਖਣਾ। ਮੈਂ ਅੱਜ ਤੁਹਾਨੂੰ ਜਿਹੜੀ ਆ ਇਹ ਰੈਸਪੀ ਹੈਗੀ ਆ, ਜਿਹੜੀ ਗੋਗਲੇ ਸਾਡੇ ਵਿਆਹਾਂ ਸ਼ਾਦੀਆਂ ਵਿੱਚ ਮਾਈਆਂ ਤੇ ਜਿਹੜੇ ਗੋਗਲੇ ਪਾਉਂਦੇ ਹੁੰਦੇ ਸੀਗੇ, ਤੇ ਉਹ ਮੈਂ ਤੁਹਾਨੂੰ ਅੱਜ ਉਹਦੀ ਰੈਸਪੀ ਜਿਹੜੀ ਬਣਾਉਣ ਦਾ ਜਾ ਰਹੀ ਹਾਂ, ਦੱਸਣ ਜਾ ਰਹੀ ਹਾਂ। ਤੇ ਉਹਦੇ ਵਾਸਤੇ ਆਪਾਂ ਜਿਹੜਾ ਜੋ ਜੋ ਸਮਾਨ ਲੈਣਾ ਆ, ਆ ਮੈਂ ਦੋ ਪੇਸੀਆਂ ਜਿਹੜੀਆਂ ਗੁੜ ਦੀਆਂ ਪਾਣੀ 'ਚ ਰਾਤ ਜਿਹੜੀਆਂ ਸੋਕ ਕਰਕੇ ਰੱਖ ਲਈਆਂ ਸੀ। ਹੁਣ ਇਹਨੂੰ ਮੈਂ ਛਾਣਨੀ ਦੇ ਨਾਲ ਪਾਣੀ ਨੂੰ ਪੁਣ ਲਿਆ ਤੇ ਸੌਂਫ ਲੈ ਲਈ ਆ। ਤੇ ਹੁਣ ਅਸੀਂ ਇਹਦਾ ਜਿਹੜਾ ਆ ਪਾਣੀ ਦੇ ਵਿੱਚ ਇਹ ਚਮਚ ਦੇ ਨਾਲ ਥੋੜਾ ਜਿਹਾ ਬੈਟਰ ਬਣਾਵਾਂਗੇ। ਨੇ ਜਿਹੜਾ ਇਹ ਬੈਟਰ ਆ, ਨਾ ਤੇ ਪੂਰਾ ਪਤਲਾ ਹੋਣਾ ਚਾਹੀਦਾ ਤੇ ਨਾ ਬਹੁਤਾ ਥਿੱਕ ਹੋਣਾ ਚਾਹੀਦਾ। ਨਾਲ ਨਾਲ ਅਸੀਂ ਇਹਨੂੰ ਆਪਾਂ ਘੋਲੀ ਜਾਣਾ ਆ। ਇਹਦੇ ਵਿੱਚ ਜਿਹੜੇ ਆ ਜਿਹੜੇ ਇਹਦੀਆਂ ਹੁੰਦੀਆਂ ਆ ਢੇਲੀਆਂ ਜਿਹੀਆਂ, ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮੈਲਟ ਕਰ ਲੈਣਾ, ਚੰਗੀ ਤਰ੍ਹਾਂ ਘੋਲ ਲੈਣੀਆਂ ਆ। ਮੈਂ ਗੋਗਲਿਆਂ ਦੀ ਜਿਹੜੀ ਬਹੁਤ ਸ਼ੌਕੀਨ ਆ, ਮੈਂ ਇਦਾਂ ਦਾ ਕੁਛ ਨਾ ਕੁਛ ਬਣਾ ਕੇ ਖਾਂਦੀ ਰਹਿੰਦੀ ਆ। ਥੋੜਾ ਚਿਰ ਪਹਿਲਾਂ ਮੈਂ ਜਿਹੜੀਆਂ ਆ ਮੱਠੀਆਂ ਗੁੜ ਵਾਲੀਆਂ ਬਣਾਈਆਂ ਸੀ, ਪਰ ਉਹਦੀ ਅਸੀਂ ਵੀਡੀਓ ਜਿਹੜੀ ਆ ਮੈਂ ਨਹੀਂ ਬਣਾ ਸਕੀ। ਤੇ ਬੱਚੇ ਕਹਿੰਦੇ ਆ, ਮੰਮਾ ਚਲੋ ਵੀਡੀਓ ਬਣਾਉਣੇ ਆ ਆਪਾਂ। ਮੈਂ ਕਿਹਾ ਚਲੋ ਠੀਕ ਆ, ਆਪਾਂ ਵੀ ਫ੍ਰੀ ਰਹਿੰਦੇ ਆ, ਕੈਨੇਡਾ ਚ ਆਏ ਹਾਂ, ਸਾਰਾ ਦਿਨ ਜਿਹੜਾ ਬਤੀਤ ਨਹੀਂ ਹੁੰਦਾ, ਕੁਛ ਨਾ ਕੁਛ ਮੈਂ ਕਿਹਾ ਆਪਾਂ ਤੁਹਾਨੂੰ ਬਣਾ ਕੇ ਦੱਸਦੇ ਆ। ਤੇ ਮੇਰੇ ਚੈਨਲ ਨੂੰ ਤੁਸੀਂ ਦੇਖਣਾ। ਤੇ ਪਹਿਲੀ ਵਾਰੀ ਬਣਾਉਣ ਲੱਗੀ ਆ, ਜੇ ਕੋਈ ਗਲਤੀ ਵੀ ਹੋਈ ਭੈਣ ਭਰਾਵੋ ਮੇਰੇ, ਉਹ ਮੈਨੂੰ ਮਾਫ ਕਰ ਦਿਓ, ਠੀਕ ਆ? ਹਾਂਜੀ, ਤੇ ਮੇਰੀਆਂ ਗਲਤੀਆਂ ਫਿਰ ਦੱਸ ਦਿਓ, ਵਧੀਆ ਵਧੀਆ ਕਮੈਂਟ ਕਰਿਓ। ਇਸ ਤਰ੍ਹਾਂ ਇਹਦਾ ਬੈਟਰ ਬਣਾ ਲੈਣਾ। ਹਜੇ ਵੀ ਪਤਲਾ ਜਿਹਾ ਬੈਟਰ ਲੱਗ ਰਿਹਾ, ਨਾਲ ਨਾਲ ਅਸੀਂ ਆਪਾਂ ਪਾਉਣਾ, ਨਾਲ ਨਾਲ ਇਹਨੂੰ ਜਿਹੜਾ ਹਿਲਾਉਣਾ ਹੈ। ਦੂਸਰਾ ਲਗਾਉਣਾ। ਲੱਗਦਾ ਸਾਰਾ ਜਿਹੜਾ ਆਟਾ ਪੈ ਜਾਣਾ।
ਕਈ ਏਰੀਏ ਵਿੱਚ ਜਿਹਨਾਂ 'ਚ ਜਿੱਦਾਂ ਖਾਸ ਕਰਕੇ ਦੁਆਬੇ ਦੇ ਵਿੱਚ ਜਿੱਦਾਂ ਜਿਹੜੇ ਵਿਆਹ ਹੁੰਦੇ ਆ ਨਾ, ਉਹ ਮਾਈਆਂ ਜਦੋਂ ਹੁੰਦਾ ਆ ਕੁੜੀ ਦਾ ਜਾਂ ਮੁੰਡੇ ਦਾ ਮਾਈਆਂ ਲੱਗਦਾ ਆ, ਜਦੋਂ ਮਾਈਆਂ ਤੇ ਆਪਾਂ ਚੁੰਨੀ ਤਾਣੀ ਦੀ ਹੈ ਨਾ, ਤੇ ਉਹ ਚੁੰਨੀ ਦੇ ਵਿੱਚ ਕਈ ਵਾਰੀ ਉਹ ਗੋਗਲੇ ਪਾਉਂਦੇ ਆ। ਮੇਰੇ ਪੇਕਿਆਂ ਵੱਲ ਇਹ ਰਿਵਾਜ ਆ, ਮਤਲਬ ਜਿਹੜੇ ਗੋਗਲੇ ਜਦੋਂ ਮਾਈਆਂ ਤੇ ਜਿੰਨੀਆਂ ਵੀ ਲੇਡੀਜ਼ ਨੂੰ ਆਪਾਂ ਸੱਦੀਦਾ ਆ, ਉਹਨਾਂ ਨੂੰ ਵੀ ਆਪਾਂ ਜਿਹੜੇ ਆ ਸ਼ਗਨ ਵਜੋਂ ਜਿਹੜੇ ਗੋਗਲੇ ਦੇਈਦੇ ਆ। ਫਿਰ ਹੁਣ ਆਹ ਸਾ ਦੇਖੋ, ਇੱਦਾਂ ਦਾ ਬੈਟਰ ਬਣਾਉਣਾ ਆ, ਥਿੱਕ ਜਿਹਾ ਹੋ ਗਿਆ ਦੇਖੋ, ਇਸ ਤੋਂ ਪਤਲਾ ਬੈਟਰ ਨਹੀਂ ਬਣਾਉਣਾ ਹੈਗਾ, ਠੀਕ ਹੈ। ਉਸ ਤੋਂ ਬਾਅਦ ਅਸੀਂ ਵਿੱਚ ਆ ਜਿਹੜੀ ਆ ਸੌਂਫ, ਚਮਚਾ ਚਮਚਾ ਕੁ ਸੌਂਫ ਵਿੱਚ ਪਾ ਦੇਣੀ ਆ ਤੇ ਇਹਨੂੰ ਚੰਗੀ ਤਰ੍ਹਾਂ ਫੈਂਟਣਾ ਆ, ਇੱਦਾਂ ਚੰਗੀ ਤਰ੍ਹਾਂ ਇਹਨੂੰ ਫੈਂਟਣਾ ਆਪਾਂ, ਠੀਕ ਹੈ। ਉਸ ਤੋਂ ਬਾਅਦ ਜੇ ਤੁਹਾਡੇ ਕੋਲ ਬੇਕਿੰਗ ਪਾਊਡਰ ਆ ਜਾਂ ਮਿੱਠਾ ਸੋਡਾ ਆ, ਜਾਂ ਉਹ ਇਹ ਦੋਨੇ ਚੀਜ਼ਾਂ ਨਹੀਂ ਹੈਗੀਆਂ, ਤੇ ਇਹ ਥੋੜਾ ਇਨੋ ਪਾ ਸਕਦੇ ਆ। ਇਹਦੇ ਨਾਲ ਇਹ ਆ ਵੀ ਥੋੜਾ ਜਿਹੜਾ ਆ ਪੋਲਾ ਪੋਲਾ ਬਣ ਜਾਂਦਾ, ਥੋੜਾ ਫਲਾਵਟ ਦੇ ਵਿੱਚ ਜਿਹੜਾ ਬਣਦਾ। ਥੋੜਾ ਜਿਹਾ ਆਪਾਂ ਪਾ ਲੈਣਾ ਇਹ ਕੋਈ ਚਮਚੇ ਦਾ ਚੌਥਾ ਹਿੱਸਾ ਥੋੜਾ ਜਿਹਾ, ਠੀਕ ਹੈ। ਉਹਨੂੰ ਫਿਰ ਅਸੀਂ ਚੰਗੀ ਤਰ੍ਹਾਂ ਫੈਂਟਣਾ। ਮੈਨੂੰ ਆਟਾ ਥੋੜਾ ਲੱਗਦਾ ਹੈ।
ਬੋਲੋ।
ਹਾਂਜੀ, ਤੇ ਹੁਣ ਆਪਾਂ ਜਿਹੜਾ ਹੈਗਾ ਫਰਾਈ ਪੈਨ ਵਿੱਚ ਜਾਂ ਖੁੱਲੇ ਭਾਂਡੇ ਵਿੱਚ ਆਪਾਂ ਤੇਲ ਪਾ ਲੈਣਾ ਸਰੋਂ ਦਾ, ਤੇ ਸਰੋਂ ਦੇ ਤੇਲ 'ਚ ਜਿਹੜੇ ਆਪਾਂ ਬਣਾਉਣੇ ਆ, ਇਹਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਗਰਮ ਕਰ ਲੈਣਾ ਆ। ਉਸ ਤੋਂ ਬਾਅਦ ਦੇਖੋ ਆਹ ਵਾਲਾ ਇਦਾਂ ਦਾ ਬੈਟਰ ਤਿਆਰ ਹੋ ਗਿਆ ਆ, ਠੀਕ ਆ। ਤੇ ਆਪਾਂ ਚਮਚੇ ਦੇ ਨਾਲ ਜਿਹੜੇ ਆਪਾਂ ਵਿੱਚ ਪਾਵਾਂਗੇ ਗੋਗਲੇ। ਕਈ ਜਗ੍ਹਾ ਤੇ ਇਹਨਾਂ ਨੂੰ ਗੋਗਲੇ ਦੀ ਜਗ੍ਹਾ ਗੁਲਗੁਲੇ ਵੀ ਕਹਿੰਦੇ ਆ, ਗੁਲਗੁਲੇ ਵੀ ਕਹਿੰਦੇ, ਪਰ ਸਾਡੇ ਜਿਹੜੇ ਆ ਦੁਆਬੇ ਵਿੱਚ ਭਾਸ਼ਾ ਜਿਹੜੀ ਆ ਗੋਗਲੇ ਬੋਲਦੇ ਆ। ਸ਼ਾਇਦ ਮੇਰੀਆਂ ਕਈਆਂ ਭੈਣਾਂ ਨੂੰ, ਕਈਆਂ ਭਰਾਵਾਂ ਨੂੰ ਪਤਾ ਵੀ ਹੋਊਗਾ ਵੀ ਆਪਣੇ ਆਪਣੇ ਏਰੀਏ ਵਿੱਚ ਜਿਹੜੇ ਗੋਗਲੇ ਕਹਿੰਦੇ। ਤੁਸੀਂ ਕਮੈਂਟ ਕਰਕੇ ਦੱਸੋ ਤੁਹਾਡੇ ਏਰੀਏ 'ਚ ਇਹਨਾਂ ਨੂੰ ਕੀ ਕਹਿੰਦੇ। ਹੁਣ ਆਪਾਂ ਜਿਹੜਾ ਚਮਚਿਆਂ ਦੇ ਨਾਲ ਜਿਹੜਾ ਬੈਟਰ ਬਣਾਇਆ ਹੈ ਉਹ ਆਪਾਂ ਪਾਵਾਂਗੇ।
ਸਿਮ ਗੈਸ ਕਰ ਲੈਣੀ ਆ। ਸਿਮ ਗੈਸ ਤੇ ਤੇ ਫਿਰ ਆਪਾਂ ਜਿਹੜਾ ਚਮਚੇ ਦੇ ਨਾਲ ਆ ਜਾਂ ਚਿਮਟੇ ਦੇ ਨਾਲ ਤੇ ਆਪਾਂ ਹੌਲੀ ਹੌਲੀ ਇਹਨਾਂ ਨੂੰ ਅਦਲਾ ਬਦਲੀ ਕਰ ਦੇਣੀ ਆ। ਜੇ ਆਪਣਾ ਜਿਹੜਾ ਬੈਟਰ ਆ ਜੇ ਪਤਲਾ ਹੋਊਗਾ ਤੇ ਜਦੋਂ ਆਪਾਂ ਇਹਨੂੰ ਪਾਵਾਂਗੇ ਉਹਨੇ ਇਦਾਂ ਫੈਲ ਜਾਣਾ ਆ, ਠੀਕ ਆ। ਹਾਂ, ਦੇਖੋ ਥੋੜਾ ਬੈਟਰ ਆਪਾਂ ਥਿੱਕ ਬਣਾਇਆ, ਦੇਖੋ ਇਦਾਂ ਦਾ ਬੈਟਰ ਬਣਾਇਆ ਆ, ਇਦਾਂ ਦਾ। ਇਹ ਪਾਵਾਂਗੇ ਤਾਂ ਦੇਖੋ ਥੋੜੇ ਜਿੱਦਾਂ ਪਕੌੜਾ ਟਾਈਪ ਜੇ ਪੋਲੇ ਪੋਲੇ ਬਣਨਗੇ, ਬਿਲਕੁਲ ਪੋਲੇ ਪੋਲੇ ਜੇ ਬਣਨਗੇ, ਠੀਕ ਆ। ਨਹੀਂ ਤਾਂ ਜੇ ਪਤਲਾ ਬੈਟਰ ਹੋਊਗਾ ਤੇ ਉਹ ਪਾਪੜੀ ਜੀ ਬਣ ਜਾਊਗੀ, ਉਹਨੇ ਆਇਲ ਦੇ ਵਿੱਚ ਜਦੋਂ ਪਾਵਾਂਗੇ ਤੇ ਉਹ ਫੈਲ ਜਾਊਗਾ। ਹੁਣ ਇਹ ਪ੍ਰੋਪਰ ਜਿਹੜਾ ਆ ਗੋਗਲਾ ਤੇ ਗੁਲਗੁਲਾ ਬਣ ਗਿਆ ਆ, ਠੀਕ ਆ। ਹੁਣ ਇਹਨੂੰ ਹੌਲੀ ਹੌਲੀ ਆਪਾਂ ਜਿਹੜੇ ਆ ਸਿਮ ਤੇ ਸਿਮ ਗੈਸ ਤੇ ਇਹਨੂੰ ਆਪਾਂ ਫਰਾਈ ਕਰਾਂਗੇ, ਬਰਾਊਨ ਕਰਾਂਗੇ ਆਪਾਂ ਪੂਰੇ, ਹਨਾ। ਮੇਰੇ ਬਹੁਤ ਜ਼ਿਆਦਾ ਫੇਵਰਟ ਆ, ਮੈਂ ਗੁੜ ਵਾਲੀਆਂ ਮੱਠੀਆਂ ਹੋਈਆਂ ਜਿੱਦਾਂ ਆ ਸਾਉਣ ਦੇ ਮਹੀਨੇ ਦੇ ਵਿੱਚ, ਹਨਾ, ਤੇ ਗੁੜ ਵਾਲੇ ਗੋਗਲੇ ਹੋਏ, ਇਹ ਮੈਂ ਜ਼ਰੂਰ ਹਰ ਵਾਰੀ ਬਣਾ ਕੇ ਖਾਂਦੀ ਹੁੰਦੀ ਆ। ਭਾਵੇਂ ਮੈਂ ਨਾ ਜੀ ਕਰੇ ਮੈਂ ਥੋੜਾ ਜਿਹਾ ਆਟਾ ਘੋਲ ਕੇ ਚਾਹ ਦੇ ਨਾਲ ਬਣਾ ਕੇ ਮੈਂ ਖਾ ਲੈਂਦੀ ਹੁੰਦੀ ਆ। ਤੇ ਮੈਂ ਸੋਚਿਆ ਅੱਜ, ਮੈਂ ਕਿਹਾ ਕਿਉਂ ਨਾ, ਸਾਰੀ ਦਿਹਾੜੀ ਬਤੀਤ ਨਹੀਂ ਹੁੰਦੀ, ਵਿਹਲੇ ਬੈਠੇ ਰਹਿੰਦੇ ਆ, ਹਨਾ, ਤੇ ਕੈਨੇਡਾ 'ਚ ਆਪਾਂ ਘਰ ਆਪਣੇ ਚਲੋ ਕੁਛ ਨਾ ਕੁਛ ਆਪਾਂ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰੀਏ, ਆਪਣਾ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੀਦਾ, ਜਿਹੜਾ ਆਪਣੇ ਕੋਲ ਗੁਣ ਹੋਵੇ ਉਹ ਸ਼ੇਅਰ ਕਰਨਾ ਚਾਹੀਦਾ ਆ, ਠੀਕ ਆ। ਤੇ ਮੈਂ ਕਿਹਾ ਚਲੋ ਵੀਡੀਓ ਬਣਾਉਣੇ ਆ ਅੱਜ, ਆਪਣੇ ਭੈਣ ਭਰਾਵਾਂ ਨੂੰ ਵੀਡੀਓ ਬਣਾ ਕੇ ਦੱਸਦੇ ਆ। ਆ ਦੇਖੋ ਸਿਮ ਅੱਗ ਦੇ ਜਿਹੜਾ ਆ ਬਹੁਤ ਸੋਹਣਾ ਕਲਰ ਆ ਰਿਹਾ ਆ ਗੋਗਲਿਆਂ ਦਾ। ਆ ਦੇਖੋ, ਜੇ ਆਪਾਂ ਤੇਜ਼ ਅੱਗ ਤੇ ਬਣਾਵਾਂਗੇ ਤੇ ਉਹ ਜਿਹੜੇ ਵਿੱਚੋਂ ਆਪਣੇ ਜਿਹੜੇ ਆ ਥੋੜੇ ਕੱਚਾ ਜਿਹਾ ਆਟਾ ਰਹਿ ਜਾਊਗਾ, ਹਨਾ। ਤੇ ਜੇ ਆਪਾਂ ਸਿਮ ਤੇ ਬਣਾਵਾਂਗੇ ਵਿੱਚੋਂ ਵੀ ਹੌਲੀ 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 ਥੋੜਾ ਆਟਾ ਜਿਹੜਾ ਪੱਕੂਗਾ, ਨਹੀਂ ਤਾਂ ਉੱਪਰੋਂ ਇਹਨੇ ਜਿਹੜੀ ਆ ਉੱਪਰਲੀ ਜਿਹੜੀ ਆ ਲੇਅਰ ਆ ਉਹ ਬਰਾਊਨ ਹੋ ਜਾਣੀ ਹੈ ਜ਼ਿਆਦਾ ਸੇਕ ਦੇ ਨਾਲ, ਤੇ ਵਿੱਚੋਂ ਆਟਾ ਜਿਹੜਾ ਕੱਚਾ ਰਹਿ ਜਾਂਦਾ। ਇਸ ਕਰਕੇ ਇਹਨੂੰ ਆ ਦੇਖੋ ਮੈਂ ਸਿਮ ਗੈਸ ਕਰ ਲਈ ਹੋਈ ਆ, ਸਿਮ ਤੇ ਆਪਾਂ ਜਿਹੜਾ ਬਣਾਉਣਾ ਆ। ਜ਼ਿਆਦਾਤਰ ਵੈਸੇ ਸਰੋਂ ਦੇ ਤੇਲ 'ਚ ਹੀ ਵਧੀਆ ਬਣਦੇ ਆ, ਜਿੱਦਾਂ ਕਈ ਰਿਫਾਈਨਡ ਵਗੈਰਾ ਵਿੱਚ ਵੀ ਬਣਾ ਲੈਂਦੇ, ਬਾਕੀ ਆਪਣੀ ਆਪਣੀ ਚੋਇਸ ਆ। ਤੇ ਤੁਸੀਂ ਜਿਹੜਾ ਸਰੋਂ ਦੇ ਤੇਲ ਵਿੱਚ ਜ਼ਿਆਦਾ ਵਧੀਆ ਬਣਦੇ, ਕਰਾਰੇ ਜਿਹੇ ਬਣਦੇ ਆ। ਤੇ ਬਾਕੀ ਜੇ ਤੁਹਾਡਾ ਦਿਲ ਕਰਦਾ ਤੁਸੀਂ ਰਿਫਾਈਨਡ ਵਿੱਚ ਵੀ ਬਣਾ ਲਓ, ਕੋਈ ਵਧੀਆ ਵੈਜੀਟੇਬਲ ਆਇਲ ਵਗੈਰਾ ਜਾਂ ਵਧੀਆ ਰਿਫਾਈਨਡ ਯੂਜ਼ ਕਰੋ, ਉਹਦੇ ਵਿੱਚ ਬਣਾ ਲਓ। ਤੇ ਮੈਂ ਤਾਂ ਸਰੋਂ ਦੇ ਤੇਲ ਦੇ ਵਿੱਚ ਹੀ ਮੱਠੀਆਂ ਬਣਾਈਆਂ ਸੀਗੀਆਂ ਗੁੜ ਵਾਲੀਆਂ, ਤੇ ਸਰੋਂ ਦੇ ਤੇਲ 'ਚ ਹੀ ਮੈਂ ਜਿਹੜੇ ਗੋਗਲੇ ਬਣਾ ਰਹੀ ਹਾਂ। ਆ ਦੇਖੋ ਕਿੱਦਾਂ ਸੋਹਣਾ ਕਲਰ ਆ ਗਿਆ ਆ, ਹਨਾ। ਸਿਮ ਗੈਸ ਤੇ ਬਣਾਏ ਆ, ਬਹੁਤ ਸੋਹਣਾ ਕਲਰ ਆਇਆ ਗੋਗਲਿਆਂ ਦਾ। ਤੇ ਹੁਣ ਆਪਾਂ ਇਹਨਾਂ ਨੂੰ ਕੱਢਦੇ ਆ।
ਆਇਲ ਬਹੁਤ ਆ, ਥੋੜਾ ਥੋੜਾ ਕੱਢ ਲਈਏ ਤੇ ਫਿਰ ਇਹਦੇ ਵਿੱਚ ਜਿਹੜਾ ਬਾਕੀ ਵਾਧਾ ਘਾਟਾ ਜਿਹੜਾ ਆਇਲ ਜਿਹੜਾ ਵਿੱਚ ਚਲੇ ਜਾਏਗਾ। ਆ ਦੇਖੋ, ਮੈਂ ਤੁਹਾਨੂੰ ਵਿੱਚੋਂ ਤੋੜ ਕੇ ਵੀ ਦਿਖਾਉਂਗੀ ਕਿੱਦਾਂ ਦਾ ਬਣਿਆ ਵਿੱਚੋਂ। ਗਰਮ ਆ ਥੋੜਾ, ਨਾਈਫ ਦੇ ਨਾਲ ਤੋੜਾਂਗੇ। ਦੇਖੋ, ਬਹੁਤ ਵਧੀਆ ਬਣਿਆ, ਸੌਂਫ ਪਾਈ ਆ ਵਿੱਚ, ਠੀਕ ਆ। ਹਾਂਜੀ, ਇਹਨਾਂ ਨੂੰ ਚਾਹ ਦੇ ਨਾਲ ਖਾਓ। ਤੇ ਚਲੋ ਅਸੀਂ ਅੱਜ ਦਾ ਬਲੌਗ ਜਿਹੜਾ ਆ ਇੱਥੇ ਆਪਾਂ ਬੰਦ ਕਰਦੇ ਆ। ਮੈਂ ਅੱਜ ਆਪਣਾ ਫਸਟ ਬਲੌਗ ਬਣਾਇਆ ਆ। ਤੁਸੀਂ ਦੱਸਿਓ ਮੇਰੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਆ, ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ ਵਿੱਚ ਇਹਨਾਂ ਨੂੰ ਕੀ ਕਹਿੰਦੇ ਆ, ਠੀਕ ਆ। ਤੇ ਮੈਂ ਜੇ ਅੱਜ ਫਸਟ ਬਲੌਗ ਬਣਾਇਆ, ਜੇ ਕੋਈ ਗਲਤੀ ਕੋਈ ਹੋ ਗਈ ਹੋਵੇ ਤੇ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰਿਓ। ਤੇ ਮੈਂ ਜਿਹੜਾ ਫਸਟ ਬਲੌਗ ਆ ਇਹਨੂੰ ਲਾਈਕ ਤੇ ਕਮੈਂਟ ਕਰਿਓ ਜਰੂਰ, ਕਮੈਂਟ ਕਰਕੇ ਮੇਰੀਆਂ ਭੈਣਾਂ ਦੱਸਿਓ ਵੀ ਕਿੱਦਾਂ ਦੇ ਬਣੇ ਆ, ਠੀਕ ਆ। ਤੇ ਮੈਂ ਜਿਹੜਾ ਅੱਜ ਦਾ ਫਸਟ ਬਲੌਗ ਜਿਹੜਾ ਸੁਜਾਤਾ ਸੋਹਲ ਫੈਮਿਲੀ ਬਲੌਗ ਆਪਣਾ ਜਿਹੜਾ ਬਲੌਗ ਦਾ ਨਾਮ ਰੱਖਿਆ ਆ, ਤੇ ਮੈਂ ਉਮੀਦ ਕਰਦੀ ਹਾਂ ਕਿ ਮੇਰੇ ਭਰਾ ਭੈਣ ਭਰਾਵਾਂ ਨੂੰ ਸਾਰੀ ਰੈਸਪੀ ਸਾਰਿਆਂ ਨੂੰ ਪਸੰਦ ਆਊਗੀ। ਤੇ ਆਸ ਕਰਦੀ ਹਾਂ ਤੁਸੀਂ ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।